ਹਾਂਜੀ, ਕਿਸੇ ਪ੍ਰਵਾਸੀ ਵੱਲੋਂ ਕਹਿੰਦੇ ਕੀਤਾ ਗਿਆ ਹੈ ਤੇ ਦੋ ਤਿੰਨ ਜਾਣੇ ਜ਼ਖਮੀ ਵੀ ਹੋਏ ਨੇ ਉਹਦੇ ਵਿੱਚ।
ਕਰਿਓ। ਅੱਛਾ ਜੀ, ਅੱਛਾ ਜੀ,
ਜੀ, ਚਲੋ ਮੈਂ ਗੱਲ ਨੂੰ ਤੋਰਦਾ, ਤੁਸੀਂ ਮਾੜਾ ਤੋਰੋ।
ਕੋਈ ਗੱਲ ਨਹੀਂ ਜੀ, ਵੇਰਵੇ ਤੁਸੀਂ ਸਾਂਝੇ ਕਰੀ ਚੱਲੋ।
ਜੀ
ਪ੍ਰਵਾਸੀ ਮਜ਼ਦੂਰ ਵੱਲੋਂ ਕੀਤੇ ਹਮਲੇ 'ਚ Sri Darbar Sahib ਦੇ 2 ਮੁਲਾਜ਼ਮ ਸਮੇਤ 4 ਜ਼ਖਮੀ ਹੈ ਜੀ, 4 ਜ਼ਖਮੀ ਹੈ।
ਜੀ।
ਤਾਂ ਇਹ ਖਬਰ ਜਿਹੜੀ ਹੈ ਇਸ ਵੇਲੇ ਪ੍ਰਾਪਤ ਵੇਰਵਿਆਂ ਅਨੁਸਾਰ ਪ੍ਰਵਾਸੀ ਮਜ਼ਦੂਰ ਨੂੰ ਜਦੋਂ ਗੁਰੂ ਰਾਮਦਾਸ ਸਰਾਂ ਵਿੱਚ ਬੈਠੇ ਨੂੰ ਬਾਹਰ ਜਾਣ ਲਈ ਸੇਵਾਦਾਰਾਂ ਨੇ ਕਿਹਾ ਤਾਂ ਉਸਨੇ ਲੋਹੇ ਦੀ ਇੱਕ ਰਾਡ ਨਾਲ ਉਹਨਾਂ ਤੇ ਹਮਲਾ ਕਰ ਦਿੱਤਾ, ਜਿਸ ਨਾਲ ਗਗਨਦੀਪ ਸਿੰਘ ਤੇ ਜਸਵੀਰ ਸਿੰਘ ਨਾਂ ਦੇ 2 ਸੇਵਾਦਾਰ ਗੰਭੀਰ ਜ਼ਖਮੀ ਹੋ ਗਏ, ਜਦਕਿ ਗੁਰਵਿੰਦਰ ਸਿੰਘ ਨਾਂ ਦੇ ਮੋਹਾਲੀ ਤੋਂ ਆਏ ਇੱਕ ਸ਼ਰਧਾਲੂ ਸਮੇਤ 2 ਸ਼ਰਧਾਲੂ ਜਿਹੜੇ ਆ ਜ਼ਖਮੀ ਹੋਏ ਆ, ਜਿਨ੍ਹਾਂ ਨੂੰ ਇਲਾਜ ਵਾਸਤੇ ਗੁਰੂ ਰਾਮਦਾਸ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਖੈਰ, ਇਸ ਨੂੰ ਫੜ ਲਿਆ ਗਿਆ ਜੀ। ਦੇਖੋ, ਗੱਲ ਬੜੀ ਖਤਰਨਾਕ ਜਿਹੀ ਆ ਕਿ ਬਈ ਹੁਣ ਸੇਵਾਦਾਰ ਤੇ ਕਹਿੰਦੇ ਆ, ਪਰ ਉਹਦੇ ਕੋਲ ਰੋਡ ਪਹਿਲਾਂ ਤੋਂ ਹੀ ਸੀ।
ਹੂੰ ਜੀ। ਹੂੰ ਵੱਡਾ ਸਵਾਲ ਬਣਦਾ ਬਿਲਕੁਲ।
ਇਹ ਵੀ ਇੱਕ ਬੜਾ ਵੱਡਾ ਪ੍ਰਸ਼ਨ ਹੈ ਨਾ, ਤੇ ਰੋਡ ਅੰਦਰ ਕਿਵੇਂ ਗਈ, ਇਹ ਵੀ ਇੱਕ ਵੇਖਣ ਯੋਗ ਗੱਲ ਹੈ ਨਾ, ਕਿਉਂਕਿ ਅੱਗੇ ਇਸ ਤਰ੍ਹਾਂ ਦੀਆਂ ਉੱਥੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਵਾਪਰੀਆਂ ਨੇ ਦਰਬਾਰ ਸਾਹਿਬ ਵਿਖੇ ਕਿ ਇਹ ਕਹਿੰਦੇ ਆ ਕਿ ਜੀ ਅਸੀਂ ਸੁਰੱਖਿਆ ਦੇ ਪ੍ਰਬੰਧ ਪੁਖਤਾ ਕੀਤੇ ਨੇ, ਸਵਾਲੀਆ ਨਿਸ਼ਾਨ ਤੇ ਪ੍ਰਬੰਧਾਂ ਤੇ ਵੀ ਹੈ ਨਾ ਕਿ ਰੋਡ ਕਿਵੇਂ ਲੈ ਗਿਆ ਉਹ, ਜਾਂ ਕੀ ਰੋਡ ਕੋਈ ਲਾਗੇ ਪਾਸੇ ਪਈ ਸੀ।
ਹੂੰ ਜੀ। ਹੂੰ
ਇਹ ਤੇ ਵੇਰਵੇ ਹੁਣ ਜਦੋਂ ਪੂਰੇ ਆਉਣਗੇ ਖੁੱਲ੍ਹ ਕੇ ਫਿਰ ਪਤਾ ਲੱਗੂਗਾ।
ਜਿਵੇਂ ਆਉਣਗੇ, ਹਾਂਜੀ ਹਾਂਜੀ।
ਤੇ ਬੜੀ ਇਹ ਮੰਦਭਾਗੀ ਘਟਨਾ ਕਿ ਦਰਬਾਰ ਸਾਹਿਬ ਵਿਖੇ ਕਿਸੇ ਦਾ ਵੀ ਖੂਨ ਡੁੱਲਣਾ ਜਿਹੜਾ ਇਹ ਬਹੁਤ ਮਾੜੀ ਗੱਲ ਹੈ, ਚਾਹੇ ਕੋਈ ਸੇਵਾਦਾਰ ਹੈ ਚਾਹੇ ਕੋਈ ਸ਼ਰਧਾਲੂ ਹੈ।
ਹੂੰ ਜੀ
ਪਰ ਇਹ ਕਿਉਂ ਸਭ ਕੁਝ ਹੋ ਰਿਹਾ?
ਜੀ।
ਇਹ ਪ੍ਰਵਾਸੀ ਕੀ ਹਿਸਾਬ ਕਿਤਾਬ ਹੈ, ਰੋਡ ਸਮਝ ਤੋਂ ਬਾਹਰ ਆ ਮੇਰੇ ਤਾਂ।
ਬਿਲਕੁਲ, ਵੱਡੇ ਸਵਾਲ ਖੜੇ ਹੁੰਦੇ ਨੇ ਦੋਨਾਂ ਗੱਲਾਂ ਨਾਲ।
ਗੱਲ ਇਹ ਆ ਕਿ ਹਾਂਜੀ ਹਾਂ, ਇੱਕ ਚੀਜ਼ ਮੈਂ ਜ਼ਰੂਰ ਕਹਾਂਗਾ ਕਿ ਠੀਕ ਆ, ਜਿਹੜੇ ਉੱਥੇ ਸੇਵਾਦਾਰ ਆ ਜ਼ਿਆਦਤੀ ਤੌਰ ਤੇ ਪਿਛਲੇ ਕੁਝ ਸਮੇਂ ਤੋਂ ਨਾ ਮੈਂ ਇਸ ਚੀਜ਼ ਨੂੰ ਦੇਖਿਆ ਵੀ ਆ, ਸਾਡਾ ਆਪਣਾ ਹੀ ਪਰਿਵਾਰ ਗਿਆ ਸੀਗਾ ਤਾਂ ਉੱਥੇ ਦੀਵਾਲੀ ਤੇ, ਠੀਕ ਹੈ ਜੀ, ਤੇ ਬੱਚੀ ਸੀਗੀ, ਉਹ ਹੁਣ ਜਿੱਦਾਂ ਮਤਲਬ ਕਿ ਆਤਿਸ਼ਬਾਜ਼ੀ ਹੁੰਦੀ ਆ ਤਾਂ ਬੱਚੇ ਜਿਵੇਂ ਚਹਿਕਦੇ ਆ, ਤਾਂ ਮਤਲਬ ਕਿ ਉਹ ਜਦੋਂ ਚਹਿਕੀ ਖੁਸ਼ੀ ਦੇ ਵਿੱਚ, ਤਾਂ ਉੱਥੇ ਜੋ ਮੌਜੂਦ ਸੇਵਾਦਾਰ ਸੀ ਉਸਨੇ ਬਹੁਤ ਬੱਚੀ ਨੂੰ ਮਤਲਬ ਕਿ ਕਹਿ ਲਓ ਕੜਾਈ ਨਾਲ ਡਾਂਟਿਆ ਕਿ ਉਹ ਡਰ ਗਈ, ਸਹਿਮ ਗਈ।
ਜੀ। ਹੂੰ ਹੂੰ ਜੀ। ਹੂੰ ਓਕੇ, ਇੰਨੀ ਸਖਤੀ ਹੈ ਕਈ ਚੀਜ਼ਾਂ ਤੇ ਆਪਾਂ ਵੇਖਦੇ ਹਾਂ ਉੱਥੇ।
ਉਹੀ ਚੀਜ਼ ਹੈ ਨਾ ਕਿ ਨਹੀਂ, ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਉਹਨੂੰ ਮੈਂ ਸਪਸ਼ਟ ਹੀ ਕਰ ਦਿੰਦਾ ਕਿ ਕੁਝ ਮਾਮਲਿਆਂ ਦੇ ਵਿੱਚ ਸੇਵਾਦਾਰਾਂ ਦਾ ਉੱਥੇ ਬੋਲਣ ਦਾ ਜਿਹੜਾ ਨਾ ਤਰੀਕਾ, ਹਾਲਾਂਕਿ ਇੰਨੀ ਸੰਗਤ ਦੇ ਨਾਲ ਡੀਲ ਕਰਨਾ ਬੰਦਾ ਖਿਝ ਵੀ ਜਾਂਦਾ ਹੈ, ਪਰ ਬੱਚਿਆਂ ਦੇ ਨਾਲ, ਬਜ਼ੁਰਗਾਂ ਦੇ ਨਾਲ, ਉਸੇ ਫੈਮਿਲੀ 'ਚ ਬਜ਼ੁਰਗਾਂ ਦੇ ਨਾਲ ਵੀ, ਔਰਤਾਂ ਦੇ ਨਾਲ ਵੀ ਉੱਥੇ ਇੱਕ ਵਿਅਕਤੀ ਬਹੁਤ ਰੂਡ ਬੋਲਿਆ।
ਜੀ ਜੀ। ਹੂੰ ਜੀ। ਹੂੰ
ਤਾਂ ਕਹਿਣ ਦਾ ਮਤਲਬ ਇਹ ਹੈ ਕਿ SGPC ਦੇ ਜਿਹੜੇ ਸੰਚਾਲਕ ਨੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇੱਕ ਤੇ ਇਹ ਹੈ ਕਿ ਆਪਣੇ ਸੁਰੱਖਿਆ ਪ੍ਰਬੰਧ ਜਿਹੜੇ ਉਹ ਚੌਕਸ ਰੱਖੋ ਪੂਰੇ, ਇੱਥੇ ਅਗਾਂਹ ਬਹੁਤ ਕੁਝ ਹੋਣਾ ਹੈ ਪੰਜਾਬ 'ਚ।
ਜੀ ਜੀ। ਜੀ ਜੀ। ਬਿਲਕੁਲ।
ਮੈਂ ਤੁਹਾਨੂੰ ਵਾਰ-ਵਾਰ ਲਾਦ ਕਰ ਰਿਹਾ, ਵਾਰ-ਵਾਰ ਕਹਿ ਰਿਹਾ, ਬਹੁਤ ਤਗੜੀਆਂ ਘਟਨਾਵਾਂ ਦੀ ਸੰਭਾਵਨਾ ਹੈ, ਚਾਹੇ ਉਹ ਸਿਆਸੀ ਹੋਣ, ਚਾਹੇ ਉਹ ਧਾਰਮਿਕ ਹੋਣ, ਚਾਹੇ ਸਮਾਜਿਕ ਹੋਣ।
ਹੂੰ। ਜੀ ਜੀ। ਹੂੰ। ਜੀ।
ਠੀਕ ਹੈ ਨਾ ਜੀ? ਅਲਾਰਮ ਮਿਲ ਰਹੇ ਨੇ, ਬਹੁਤ ਉਠਕ ਬੈਠਕ ਹੋ ਸਕਦੀ ਆ, ਉਥਲ ਪੁਥਲ ਹੋ ਸਕਦੀ ਆ, ਤਰਥੱਲੀ ਹੋ ਸਕਦੀ ਆ।
ਹੂੰ।
ਸੋ ਇਸ ਕਰਕੇ SGPC ਦਾ ਇਹ ਫਰਜ਼ ਬਣਦਾ ਹੈ ਕਿ ਆਪਣੇ ਪ੍ਰਬੰਧ ਪੁਖਤਾ ਰੱਖੋ।
ਜੀ।
ਅਤੇ ਇਸ ਤੋਂ ਇਲਾਵਾ ਜਿਹੜੀ ਗੱਲ ਆ ਕਿ ਆਪਣੇ ਸੇਵਾਦਾਰ ਵੀ ਜਿਹੜੇ ਆ ਉਹਨਾਂ, ਠੀਕ ਆ, ਮੈਂ ਜਿਵੇਂ ਕਿਹਾ ਕਿ ਹੁਣ ਟ੍ਰੈਫਿਕ ਵਾਲਾ ਸਾਰਾ ਦਿਨ ਮੱਥਾ ਮਾਰ ਮਾਰ ਕੇ ਲੋਕਾਂ ਨਾਲ, ਮਾਰ ਮਾਰ ਕੇ ਲੋਕਾਂ ਨਾਲ, ਕਿਸੇ ਵੇਲੇ ਉਹ ਖਿਝ ਵੀ ਸਕਦਾ ਹੈ।
ਹੂੰ। ਜੀ।
ਸਾਨੂੰ ਉਹਦੀ ਵੀ ਮਨੋਸਥਿਤੀ ਜਿਹੜੀ ਹੈ ਉਹ ਦੇਖਣੀ ਪਵੇਗੀ।
ਬਿਲਕੁਲ।
ਪਰੰਤੂ ਕਿਉਂਕਿ ਉਹ ਦੁਆਰ ਐਸਾ ਹੈ, ਮਤਲਬ ਕਿ ਗੁਰੂ ਦਾ ਦਵਾਰ ਐਸਾ ਹੈ ਕਿ ਜਿੱਥੇ ਕਿਸੇ ਵੀ ਕੀਮਤ ਤੇ ਆਪਾਂ ਮਤਲਬ ਕਿ ਜਿਹੜੀ ਸ਼ਾਇਸਤਗੀ ਹੈ, ਜਿਹੜੀ ਜੋ ਸੰਜਮਤਾ ਹੈ, ਜਿਹੜੀ ਨਿਮਰਤਾ ਹੈ ਜਿਹੜੀ, ਉਹ ਆਪਾਂ ਉਮੀਦ ਕਰਦੇ ਹਾਂ ਕਿ ਕਿਸੇ ਵੀ ਮੌਕੇ ਤੇ ਕਿਸੇ ਪੜਾਅ ਤੇ ਉਹ ਸੇਵਾਦਾਰ ਗਵਾਏਗਾ ਨਹੀਂ।
ਹੂੰ। ਜੀ। ਹੂੰ। ਜੀ। ਨਿਮਰਤਾ ਜਿਹੜੀ। ਜੀ। ਹੂੰ। ਜੀ, ਬਿਲਕੁਲ।
ਤੋ ਇਹ ਚੀਜ਼ ਦਾ ਖਾਸ ਖਿਆਲ ਰੱਖਣਾ ਪਏਗਾ।
ਹੂੰ ਹੂੰ।
ਤੇ ਬਾਕੀ ਆਪਾਂ ਦੇਖਦੇ ਹਾਂ ਜੀ ਇਹਦੇ 'ਚ ਕੀ ਵਾਪਰਦਾ ਹੈ, ਇਹਦੇ 'ਚ ਕੀ ਨਿਕਲਦਾ ਹੈ।
ਜੀ।
ਮੰਦਭਾਗੀ ਆ ਮੇਰੇ ਵਾਸਤੇ, ਸੁਣ ਕੇ ਬਹੁਤ ਕਹਿ ਲਓ ਝਟਕੇ ਵਾਲੀ ਖਬਰ ਹੈ ਕਿ ਇਸ ਤਰ੍ਹਾਂ ਹੋਇਆ।
ਜੀ।
ਕਾਰਨ ਕੁਝ ਵੀ ਰਿਹਾ ਹੋਵੇ ਉਹਦੀ, ਪਹਿਲਾਂ ਤੇ ਹੁਣ ਇਹ ਵੀ ਦੇਖਣਾ ਹੋਏਗਾ ਮੈਂਟਲ ਸਥਿਤੀ ਕੀ ਆ, ਇਹ ਵੀ ਦੇਖਣਗੇ ਨਾ ਹੁਣ, ਕਿਉਂਕਿ ਇੱਥੇ ਅੱਗੇ ਤੁਹਾਨੂੰ ਯਾਦ ਹੋਣਾ ਕਿ ਜੱਜ ਮੱਥਾ ਟੇਕਣ ਆਇਆ, ਜੱਜ ਦੇ ਗਨਮੈਨ ਤੋਂ ਜਿਹੜਾ ਉਹਦੇ ਡੱਬ ਲੱਗਾ ਸੀ ਪਿਸਟਲ, ਉਹ ਕੱਢ ਕੇ ਤੇ ਇੱਕ ਉਹ ਵੀ ਸ਼ਾਇਦ ਬਾਹਰ ਦਾ ਹੀ ਸੀ, ਸਾਊਥ ਅੰਨੀ ਦਾ, ਉਹਨੇ ਖੁਦਕੁਸ਼ੀ ਕਰ ਲਈ ਸੀਗੀ ਸਾਹਿਬ।
ਬਿਲਕੁਲ। ਹੂੰ ਹੂੰ ਹੂੰ। ਜੀ। ਹੂੰ। ਜੀ। ਕਰ ਲਈ ਸੀ, ਬਿਲਕੁਲ ਬਿਲਕੁਲ।
ਮਤਲਬ ਕਿ ਇਹੋ ਜਿਹੀਆਂ ਚੀਜ਼ਾਂ ਵੀ ਵਾਪਰੀਆਂ ਨੇ।
ਇਹ ਕੋਈ ਬਹੁਤ ਪੁਰਾਣੀ ਖਬਰ ਨਹੀਂ ਹੈ, ਨਾਲੇ ਇਹ ਵੀ ਬਹੁਤ ਥੋੜ੍ਹੇ ਜਿਹੇ ਟਾਈਮ ਦੀ ਹੀ।
ਨਹੀਂ, ਇਹ ਥੋੜਾ ਸਮਾਂ ਪਹਿਲਾਂ ਹੀ ਆ।
ਜੀ।
ਤਾਂ ਦਰਬਾਰ ਸਾਹਿਬ ਦੇ ਅੰਦਰ ਜਾਂ ਕੰਪਲੈਕਸ ਦੇ ਵਿੱਚ ਜਾਂ ਬਾਹਰਲੇ ਇਲਾਕੇ 'ਚ ਇਸ ਤਰ੍ਹਾਂ ਦੀਆਂ ਘਟਨਾਵਾਂ ਦਾ ਵਾਪਰਨਾ ਮੇਰੇ ਖਿਆਲ ਦੇ ਨਾਲ ਠੀਕ ਨਹੀਂ ਹੈ ਸਾਹਿਬ, ਠੀਕ ਨਹੀਂ ਹੈ ਜੀ।
ਹੂੰ। ਜੀ ਜੀ ਜੀ। ਬਿਲਕੁਲ ਜੀ, ਬਿਲਕੁਲ। ਗ੍ਰੈਪੀ ਜੀ ਵੀ ਕਹਿ ਰਹੇ ਨੇ ਕਿ ਨਿਮਰਤਾ ਜਿਹੜੀ ਹੈ ਸੇਵਾਦਾਰਾਂ ਨੂੰ ਵਰਤਣੀ ਚਾਹੀਦੀ ਹੈ। ਗੁਰਲਾਲ ਸਿੰਘ ਕੰਗ ਜੀ ਕਹਿ ਰਹੇ ਨੇ ਕਿ ਇੱਕ ਪਾਰਟੀ ਖਰਾਬ ਕਰ ਸਕਦੀ ਹੈ। ਇਹ ਤਾਂ ਆਪਾਂ ਨਹੀਂ ਕਹਿ ਸਕਦੇ ਕਿਹੜੀ ਪਾਰਟੀ, ਪਰ ਚਲੋ ਮਾਹੌਲ ਜਿਹੜਾ ਹੈ ਉਹਦੇ ਤੋਂ ਸੁਚੇਤ ਹੋਣ ਦੀ ਬਹੁਤ ਜ਼ਰੂਰਤ ਹੈ। ਸੇਵਾਦਾਰਾਂ ਦੇ ਰਵੱਈਏ ਕਹਿੰਦੇ ਸੰਗਤ ਪ੍ਰਤੀ ਚੰਗਾ ਨਹੀਂ ਹੁੰਦਾ।
ਹਾਂਜੀ, ਇਹ ਤੁਸੀਂ ਦੇਖ ਲਿਓ, ਇਹ ਹੁਣ ਕੋਈ ਵੀ ਜਿਹੜਾ ਸਾਡਾ ਪੰਥ ਦਾ ਕੋਈ ਮੋਹਤਬਾਰ ਹੈ ਜਾਂ ਕੋਈ SGPC ਦਾ ਅਹੁਦੇਦਾਰ ਆ, ਜੇ ਉਹ ਆ ਕੇ ਇੱਥੇ ਵੇਖੂਗਾ ਨਾ, ਜਿਨ੍ਹਾਂ ਜਿਨ੍ਹਾਂ ਦੇ ਪਰਿਵਾਰਾਂ ਨਾਲ ਹੋਈ ਆ, ਕੋਈ 5-7 ਬੰਦੇ ਇੱਥੋਂ ਹੀ ਨਿਕਲ ਆਉਣਗੇ ਸਭ।
ਜੀ। ਹੂੰ। ਹੂੰ।
ਤਾਂ ਮੈਂ ਕੋਈ ਮੁੱਦਾ, ਮੇਰਾ ਮੰਨਣਾ ਇਹ ਆ ਕਿ ਅਸੀਂ ਕਿਸੇ ਵੀ ਧਰਮ ਨੂੰ, ਮਜ਼ਹਬ ਨੂੰ ਕਦੇ ਨਾ ਟਾਰਗੇਟ ਕਰੀਏ, ਨਾ ਕਿਸੇ ਨੂੰ ਬਦਨਾਮ ਕਰੀਏ, ਪਰ ਜੋ ਪ੍ਰਬੰਧਾਂ ਦੇ ਵਿੱਚ ਕਮੀਆਂ ਨੇ ਉਹ ਜ਼ਿੰਮੇਵਾਰੀ ਬਣਦੀ ਹੈ।
ਜੀ ਜੀ ਜੀ। ਹੂੰ।
ਸੰਗਤ ਚੜਾਵਾ ਦਿੰਦੀ ਆ, ਉਹਦੇ ਨਾਲ ਸੇਵਾਦਾਰਾਂ ਦੇ ਘਰ ਚੱਲਦੇ ਆ, ਜਿਵੇਂ ਟੈਕਸ ਪੇਅਰਸ ਗਵਰਨਮੈਂਟ ਨੂੰ ਟੈਕਸ ਦਿੰਦਾ ਹੈ, ਠੀਕ ਹੈ ਨਾ ਜੀ?
ਜੀ। ਹੂੰ।
ਹੈ ਤਾਂ ਸਭ ਕੁਝ ਸੰਗਤ ਦਾ ਹੀ ਹੈ ਨਾ।
ਹੂੰ ਹੂੰ।
ਸਾਰਾ ਬਜਟ SGPC ਦਾ ਸੰਗਤ ਦਾ ਹੈ, ਤਾਂ ਫਿਰ ਜੇ ਉਸ ਸੰਗਤ ਦੇ ਨਾਲ ਹੀ ਇਸ ਤਰ੍ਹਾਂ ਦਾ ਕੋਈ ਮਿਸਬਿਹੇਵ ਹੁੰਦਾ ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨੂੰ ਅੱਗੇ ਰੱਖੀਏ।
ਜੀ
ਕੁਝ ਸਾਡੇ ਇਸ ਤਰ੍ਹਾਂ ਦੇ ਹੈਗੇ ਨੇ ਮਹਿਕਮੇ 'ਚ ਕਿ ਉਹ ਡਰਦੇ ਹੀ ਨਹੀਂ ਬੋਲਦੇ, ਉਹਨਾਂ ਨੂੰ ਇਹ ਲੱਗਦਾ ਕਿ ਫਿਰ ਉਹ ਜਿਵੇਂ ਉਧਰ ਕਿਤੇ ਵੀਜ਼ੇ ਵੂਜ਼ੇ ਲਵਾਉਣੇ ਹੁੰਦੇ ਉਹਨਾਂ ਨੇ, ਤਾਂ ਫਿਰ ਉਹ ਔਖੇ ਹੁੰਦੇ ਨੇ।
ਜੀ ਜੀ ਬਿਲਕੁਲ।
ਪਰ ਸਾਨੂੰ ਹੈ ਨਹੀਂਗਾ ਕਿ ਸਾਡੇ ਪਾਸਪੋਰਟਾਂ ਤੇ ਮੋਹਰਾਂ ਲੱਗਣ।
ਹੂੰ।
ਅਸੀਂ ਪ੍ਰਬੰਧ ਦੇ ਵਿੱਚੋਂ ਕਮੀਆਂ ਜਿਹੜੀਆਂ ਉਹ ਲੱਭ ਕੇ ਜ਼ਰੂਰ ਸਾਹਮਣੇ ਰੱਖਦੇ ਕਿ ਇਹਨਾਂ ਨੂੰ ਦੂਰ ਕਰਨ ਦੀ ਜ਼ਰੂਰਤ ਹੈ।
ਦੂਰ ਕਰਨੀ ਚਾਹੀਦੀ। ਬਿਲਕੁਲ ਜੀ ਮਿੰਟੂ ਜੀ, ਕੋਈ ਤੇ ਬੋਲਣ ਵਾਲਾ ਚਾਹੀਦਾ ਹੈ। ਜਿਹੜੇ ਦੋਸਤ ਜੁੜ ਚੁੱਕੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਨਿਤਿਅਮ ਭਾਰਦਵਾਜ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਕੰਟਰੀਬਿਊਸ਼ਨ ਲਈ, ਮਿਹਰਬਾਨੀ ਜੀ। ਗਗਨ ਸੋਮਲ ਜੀ, ਆਪਾਂ ਜ਼ਰੂਰ ਹੁਣੇ ਹੀ ਗੱਲ ਕਰਦੇ ਹਾਂ ਜਿਹੜੀ ਤੁਸੀਂ ਬੱਚੇ ਵਾਲੀ ਗੱਲ ਕਰ ਰਹੇ ਹੋ। ਐਸਾ ਨਹੀਂ ਹੁੰਦਾ, ਕਈ ਵਾਰੀ ਕੋਈ ਖਬਰ ਬਾਰੇ ਪੂਰੀ ਜਾਣਕਾਰੀ ਨਹੀਂ ਹੁੰਦੀ, ਜਿਵੇਂ ਆਹ ਖਬਰ ਹੁਣੇ ਹੁਣੇ ਫਲੈਸ਼ ਹੋਈ ਹੈ ਤਾਂ ਚਲੋ ਇਹ ਤੇ ਹੁਣ ਨਾਲ ਦੀ ਨਾਲ ਲੱਭ ਕੇ ਤੁਹਾਡੇ ਨਾਲ ਸਾਂਝੀ ਕਰਤੀ, ਕਈ ਵਾਰੀ ਕੋਈ ਜਾਣਕਾਰੀ ਨਹੀਂ ਹੁੰਦੀ।
ਹਾਂਜੀ, ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ। ਜਿਹੜੀ ਖਬਰ ਮਿਲ ਜਾਂਦੀ ਹੈ ਅਸੀਂ ਬ੍ਰੇਕਿੰਗ, ਦੇਖੋ ਜੇ 2 ਮਿੰਟ ਪਹਿਲਾਂ ਬ੍ਰੇਕਿੰਗ ਆ ਜਾਂਦੀ ਤਾਂ ਅਸੀਂ ਇਹਨੂੰ ਸ਼ਾਇਦ ਆਪਦਾ ਜਿਹੜਾ ਥੰਬਨੇਲ ਹੁੰਦਾ ਸਾਡਾ, ਜਿਹੜੇ ਸਾਡੇ ਮੁੰਡੇ ਤਕਨੀਕੀ ਮਾਹਰ ਬਣਾਉਂਦੇ ਨੇ, ਤਾਂ ਉਹਦੇ ਵਿੱਚ ਉਹ ਖਬਰ ਰੱਖਦੇ ਉਹ, ਕਿਉਂਕਿ ਚੱਲਦੇ ਪ੍ਰੋਗਰਾਮ 'ਚ ਹੀ ਕਿਸੇ ਨੇ ਕਮੈਂਟ ਕੀਤਾ, ਅਸੀਂ ਚੈੱਕ ਕੀਤਾ, ਖਬਰ ਫਲੈਸ਼ ਹੋ ਚੁੱਕੀ ਸੀਗੀ ਤੇ ਇਸ ਕਰਕੇ ਅਸੀਂ ਉਹ ਖਬਰ ਨੂੰ ਕੀਤਾ।
ਹੂੰ ਜੀ। ਹੂੰ ਜੀ
ਇਹ ਖਬਰ ਵੀ ਮਹੱਤਵਪੂਰਨ ਹੈ ਤੇ ਅਸੀਂ SGPC ਵਾਲੇ ਜਿਹੜੇ ਸਾਡੇ ਸਤਿਕਾਰਯੋਗ ਹੈ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਚੀਜ਼ਾਂ ਤੇ ਭਾਈ ਤਵੱਜੋ ਦਿਓ, ਧਿਆਨ ਦਿਓ।
ਬਿਲਕੁਲ ਜੀ।
ਅੱਗੇ ਯੋਗਾ ਵਾਲਾ ਰੌਲਾ ਕਿੰਨਾ ਪਿਆ ਸੀਗਾ, ਤਾਂ ਉਦੋਂ ਵੀ ਬਹੁਤ ਵੱਡੇ ਪੱਧਰ ਤੇ ਇਹਨਾਂ ਨੇ ਕਦਮ ਚੁੱਕਣ ਦੀ ਗੱਲ ਕਹੀ ਸੀਗੀ, ਪਰ ਫਿਰ ਪਰਨਾਲਾ ਉੱਥੇ ਦਾ ਉੱਥੇ ਚਲਾ ਜਾਂਦਾ ਹੈ ਜੀ।
ਬਿਲਕੁਲ ਬਿਲਕੁਲ। ਹੂੰ ਜੀ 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 ਮਿੰਟੂ ਜੀ। ਮਿੰਟੂ ਜੀ, ਅਗਲੀ ਖਬਰ ਸਾਂਝੀ ਕਰੀਏ ਆਪਾਂ, ਸਮਾਜ ਦੀ ਗੱਲ ਕਰੀਏ ਤੇ ਆਪਾਂ ਸਮਾਜ ਨਾਲ ਜੁੜੀਆਂ ਹੋਈਆਂ ਦੋ ਚਾਰ ਖਬਰਾਂ ਹੋਰ ਕਰੀਏ। ਇੱਕ ਹੋਰ ਰੌਲਾ ਬੜਾ ਪਿਆ ਹੋਇਆ ਕਿ 7 ਸਾਲਾਂ ਦਾ ਇੱਕ ਬੱਚਾ ਭਵਕੀਰਤ ਸਿੰਘ, ਉਹਨੂੰ ਕਿਡਨੈਪ ਕਰ ਲਿਆ 2-3 ਜਣਿਆਂ ਨੇ। ਉਹਨੂੰ ਚਲੋ ਪੁਲਿਸ ਨੇ ਬੜਾ ਤੇਜ਼ੀ ਵਰਤੀ, 24 ਘੰਟਿਆਂ ਦੇ ਅੰਦਰ ਅੰਦਰ ਕਹਿੰਦੇ ਕਿ ਉਹ ਜਿਹੜੇ ਅਗਵਾਕਾਰ ਸੀਗੇ ਉਹਨਾਂ ਨੂੰ ਫੜ ਵੀ ਲਿਆ, ਇੱਕ ਦਾ ਜਿਹੜਾ ਇੱਕ ਨੂੰ ਮਾਰ ਵੀ ਦਿੱਤਾ ਗਿਆ।